ਸਰ, ਬਹੁਤ ਹੀ ਅੱਜ ਸਾਡੇ ਕੋਲ ਜਿਹੜਾ ਮਹਾਨ ਦਿਨ ਆ। ਮੈਂ ਤੇ ਜਸਟ ਪਲੱਸ 2, ਪਲੱਸ 1 ਦੀ ਕਲਾਸ ਲਾਉਣ ਆਇਆ ਸੀ। ਬੱਚੇ ਵੇਖਣ, ਮੈਂ ਕਿ ਬੱਚੇ ਕਾਮਰਸ ਦੀ ਕਲਾਸ ਦੇ ਕਿੱਧਰ ਗਏ ਆ, ਤੇ ਮੇਰਾ ਸੁਭਾਗਿਆ ਪ੍ਰੋਗਰਾਮ ਚੱਲ ਰਿਹਾ ਸੀ ਤੇ ਮੈਂ ਇੱਧਰ ਆ ਗਿਆ। ਤੇ ਪੁੱਤਰ, ਜਿਹੜਾ ਇਹ ਦਿਨ ਆ, ਐਡਾ ਵੱਡਾ ਦਿਨ ਆ ਕਿ ਬਹੁਤ ਸਾਰੀਆਂ ਕੁਰਬਾਨੀਆਂ ਤੋਂ ਬਾਅਦ ਸਾਨੂੰ ਇਹ ਦਿਨ ਵੇਖਣ ਨੂੰ ਮਿਲਿਆ। ਔਰ ਮੈਂ ਤੁਹਾਡੀ ਬਹੁਤ ਕੁਝ ਬੁਲਾਰਿਆਂ ਨੇ ਇੱਥੇ ਬੋਲਿਆ, ਆਲਰੇਡੀ ਤੁਹਾਡੀ ਨੌਲੇਜ ਹੈ, NCC ਦੇ ਸਟੂਡੈਂਟਸ ਹੋ ਤੁਸੀਂ। ਮੈਂ ਸਿਰਫ ਇੱਕ ਦੋ ਚੀਜ਼ਾਂ ਦਾ ਤੁਹਾਡਾ ਵਾਧਾ ਕਰਨਾ ਚਾਹਾਂਗਾ ਕਿ ਜਦੋਂ 1947 ਚ ਇਹ ਮੁਲਕ ਆਜ਼ਾਦ ਹੋਇਆ ਸੀ ਤੇ ਉਸ ਵੇਲੇ ਇੰਨੀ ਖੁਸ਼ੀ ਜ਼ਾਹਰ ਕੀਤੀ ਗਈ ਸੀ ਕਿ ਬਹੁਤ ਸਾਰੇ ਹਲਵਾਈਆਂ ਨੇ ਅੰਮ੍ਰਿਤਸਰ ਨਹੀਂ ਬਲਕਿ ਸਾਰੇ ਦੇਸ਼ ਦੇ ਵਿੱਚ ਆਪਣੀਆਂ ਦੁਕਾਨਾਂ ਤੋਂ ਬਾਹਰ ਆ ਗਏ ਸੀ ਕਿ ਜੋ ਜੀ ਕਰਦਾ ਆ, ਜਿਹੜਾ ਵੀ ਉਸ ਵੇਲੇ ਦੀ ਪਬਲਿਕ ਆ, ਜੋ ਜੀ ਕਰਦਾ ਉਹ ਖਾ ਲੇ ਫ੍ਰੀ। ਇੰਨੀ ਖੁਸ਼ੀ ਜ਼ਿਆਦਾ ਜਿਹੜੀ ਜ਼ਾਹਰ ਕੀਤੀ ਗਈ। ਔਰ ਜਿੱਥੋਂ ਤੱਕ ਕੁਰਬਾਨੀਆਂ ਦਾ ਸਵਾਲ ਆ, ਇਸ ਮੁਲਕ ਦੇ ਬਹੁਤ ਸਾਰੇ, ਖਾਸ ਤੌਰ ਤੇ ਪੰਜਾਬ ਤੇ ਬੰਗਾਲ ਦੇ ਜਿਹੜੇ ਸਾਡੇ ਸ਼ਹੀਦ ਹੋਏ ਆ, ਉਹਨਾਂ ਦੀ ਬਹੁਤ ਵੱਡੀ ਯੋਗਦਾਨ ਆ। ਔਰ ਇੱਕ ਗੱਲ ਹੋਰ ਤੁਸੀਂ ਆਪਣੇ ਚੇਤੇ 'ਚ ਰੱਖੋ ਕਿ ਉਸ ਵੇਲੇ ਪੰਜਾਬ ਆਹ ਪੰਜਾਬ ਨਹੀਂ ਸੀ ਜਿਹੜਾ ਤੁਸੀਂ ਆਪਾਂ ਹੁਣ ਵਾਲਾ ਪੰਜਾਬ। ਇਹ ਪੰਜਾਬ ਉਸ ਵੇਲੇ ਦਿੱਲੀ ਤੱਕ ਦਾ ਪੰਜਾਬ ਸੀ, ਇੱਧਰੋਂ ਇਹ ਪੰਜਾਬ ਕਾਬਲ ਤੱਕ ਦਾ ਪੰਜਾਬ ਸੀ। ਸਾਰਾ ਪੰਜਾਬ ਜਿਹੜਾ ਆ, ਉਹ ਪੰਜਾਬ ਦਾ ਇਲਾਕਾ ਸੀ, ਉਹ ਇਲਾਕਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਬਣਾਇਆ ਸੀ ਪੰਜਾਬ, ਜਿਹੜੀ ਭਾਰਤ ਦੇ ਇਤਿਹਾਸ ਵਿੱਚ ਉਸ ਪੰਜਾਬ ਦਾ ਇੱਕ ਖਾਸ ਮੁਕਾਮ ਸੀ। ਅੱਜ ਤੇ ਸਾਡੇ ਕੋਲ ਪੰਜਾਬ ਜਿਹੜਾ ਉਹਦਾ ਤੀਸਰਾ ਹਿੱਸਾ ਰਹਿ ਗਿਆ। ਉਹ ਪੰਜਾਬ ਜਿਹੜਾ, ਉਹਦੇ ਸ਼ਹੀਦ ਜਿਹੜੇ ਆ, ਜਿਹਦੇ ਵਿੱਚ ਤੁਸੀਂ ਅਣਗਿਣਤ ਆ, ਮੈਮ ਨੇ, ਭਾਵਨਾ ਮੈਡਮ ਨੇ ਨਾਂ ਲਿਆ, ਸਾਡੇ ਕੋਲ ਕਰਤਾਰ ਸਿੰਘ ਸਰਾਭਾ ਜੀ ਸਨ, ਉਹਨਾਂ ਤੋਂ ਪਹਿਲਾਂ ਮਦਨ ਲਾਲ ਢੀਂਗਰਾ ਸੀ, ਸ਼ਹੀਦ ਭਗਤ ਸਿੰਘ ਸਨ, ਲਾਲਾ ਲਾਜਪਤ ਰਾਏ ਸਨ, ਈਵਨ ਕਿ ਹੀ ਜਿਹੜੇ ਚੰਦਰ ਸ਼ੇਖਰ ਆਜ਼ਾਦ, ਉਹ ਵੀ, ਉਹਨਾਂ ਨੂੰ ਵੀ ਆਪਣੇ ਸ਼ਾਮਲ, ਕਿਉਂਕਿ ਉਹ ਉਸ ਵੇਲੇ ਦਾ ਪੰਜਾਬ ਸੀ, ਹੈ ਨਾ? ਉਹ ਸਾਰੇ ਸ਼ਹੀਦ ਜਿਹੜੇ ਆ, ਉਹ ਪੰਜਾਬ ਦੇ ਹੀ ਸ਼ਹੀਦ ਜਿਹੜੇ ਆ, ਉਹ ਗਿਣੇ ਗਏ ਸੀ ਤੇ ਉਹਨਾਂ ਨੇ ਇੰਨਾ ਵਧੀਆ ਜਿਹੜਾ ਯੋਗਦਾਨ ਕੀਤਾ ਔਰ ਇੰਨੇ ਵਧੀਆ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਔਰ ਇਸ ਤੋਂ ਵੀ ਵੱਧ ਅਸੀਂ ਪਲੱਸ 2 ਦੇ ਵਿੱਚ ਇੱਕ ਲੈਸਨ ਪੜ੍ਹਾਉਂਦੇ ਆ, ਜਿਹਦੇ ਵਿੱਚ ਕਾਲਾ ਪਾਣੀ ਤੁਸੀਂ ਸੁਣਿਆ ਹੋਊਗਾ। ਕਾਲਾ ਪਾਣੀ ਉਹ ਜਗ੍ਹਾ ਸੀ ਜਿਹੜਾ ਸਾਡੇ ਕੋਲ ਆਪਣੇ ਸਾਊਥ ਦੇ ਵਿੱਚ, ਇੰਡੀਆ ਦੇ ਵਿੱਚ ਪੋਰਟ ਬਲੇਅਰ ਜਗ੍ਹਾ, ਅੰਡੇਮਾਨ ਨਿਕੋਬਾਰ ਟਾਪੂ ਨੇ ਜਿਹੜੇ ਸਮੁੰਦਰ ਦੇ ਵਿੱਚ ਸਨ। ਔਰ ਉੱਥੇ ਉਹ ਜਿਹੜੇ ਲੋਕ ਪੋਲੀਟੀਕਲ ਪ੍ਰਿਜ਼ਨਰ ਹੁੰਦੇ ਸੀ ਸਾਡੇ, ਜਿਹੜੇ ਰਾਜਨੀਤਿਕ ਸੁਤੰਤਰਤਾ ਸੰਗਰਾਮ 'ਚ ਹਿੱਸਾ ਲੈਂਦੇ ਸੀ, ਉਹਨਾਂ ਨੂੰ ਉੱਥੇ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਸੀ। ਉੱਥੇ ਇੱਕ ਜੇਲ੍ਹ ਸੀ ਜਿਹੜੀਆਂ ਬੜੀਆਂ ਬੜੀਆਂ ਵੱਡੀਆਂ ਦੀਵਾਰਾਂ, ਅੱਜ ਉਹ ਜੇਲ੍ਹ ਸਾਰੀ ਉਂਝ ਦੀ ਉਂਝ ਇੰਟੈਕਟ ਰੱਖੀ ਗਈ ਆ। ਉਹ ਅੰਮ੍ਰਿਤਸਰ 'ਚ ਮਾਲ ਰੋਡ ਆ, ਪਟਿਆਲੇ 'ਚ ਮਾਲ ਰੋਡ ਆ, ਲਾਹੌਰ 'ਚ ਮਾਲ ਰੋਡ ਆ, ਮਾਲ ਰੋਡ ਉਹ ਜਗ੍ਹਾ ਹੁੰਦੀ ਸੀ ਜਿੱਥੇ ਅੰਗਰੇਜ਼ਾਂ ਦੇ ਵੱਡੇ ਵੱਡੇ ਅਫਸਰ ਰਹਿੰਦੇ ਹੁੰਦੇ ਸੀ ਔਰ ਕਿਸੇ ਵੀ ਇੰਡੀਅਨ ਨੂੰ, ਭਾਰਤੀ ਨੂੰ ਉਸ ਰੋਡ ਤੇ ਜਾਣ ਦੀ ਇਜਾਜ਼ਤ ਨਹੀਂ ਹੁੰਦੀ ਸੀ ਕਿ ਉਸ ਰੋਡ ਦੇ ਉੱਤੇ ਤੁਸੀਂ ਜਾ ਸਕੋ। ਇਸ ਤਰ੍ਹਾਂ ਦਾ ਭੇਦਭਾਵ, ਡਿਸਕ੍ਰਿਮੀਨੇਸ਼ਨ ਜਿਹੜਾ ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਹਿੰਦੁਸਤਾਨੀਆਂ ਦੇ ਨਾਲ ਹੁੰਦਾ ਸੀ। ਅੱਜ ਅਸੀਂ ਉਹ ਮਾਲ ਰੋਡ ਦੇ ਉੱਤੇ ਜਦੋਂ ਮਰਜ਼ੀ ਜਾ ਸਕਦੇ ਹਾਂ, ਜਦੋਂ ਮਰਜ਼ੀ ਜੋ ਮਰਜ਼ੀ ਅਸੀਂ ਗਤੀਵਿਧੀ ਕਰ ਸਕਦੇ ਹਾਂ। ਤੋ ਇਹ ਆਜ਼ਾਦੀ ਦਾ ਮਹੱਤਵ ਇੰਨਾ ਆ ਕਿ ਅਸੀਂ ਆਪਣੇ ਆਜ਼ਾਦ ਫਿਜ਼ਾ ਦੇ ਵਿੱਚ ਅਸੀਂ ਸਾਹ ਲੈ ਰਹੇ ਹਾਂ, ਅਸੀਂ ਜਿੱਥੇ ਮਰਜ਼ੀ ਪੜ੍ਹ ਸਕਦੇ ਹਾਂ, ਜਿੱਥੇ ਮਰਜ਼ੀ ਜਾ ਸਕਦੇ ਹਾਂ। ਤੇ ਇਸ ਕਰਕੇ ਇਹ ਆਜ਼ਾਦੀ ਜਿਹੜੀ ਆ ਸਾਨੂੰ ਬੜੇ ਹੀ ਸੰਘਰਸ਼ ਤੋਂ ਬਾਅਦ ਮਿਲੀ ਆ। ਔਰ ਸਾਡੇ ਜਿਵੇਂ ਕਿ ਇੱਥੇ ਦੱਸਿਆ ਗਿਆ, ਹੁਣ ਡਿਊਟੀ ਕੀ ਬਣਦੀ ਆ ਕਿ ਅਸੀਂ ਇਸ ਆਜ਼ਾਦੀ ਨੂੰ ਮੇਨਟੇਨ ਰੱਖਣਾ, ਇਸ ਆਜ਼ਾਦੀ ਨੂੰ, ਆਪਣੇ ਮੁਲਕ ਦੇ ਝੰਡੇ ਨੂੰ ਉੱਚਾ ਕਰਕੇ ਰੱਖਣਾ। ਅੱਜ ਤੁਸੀਂ ਵੇਖ ਰਹੇ ਜੋ, ਖਬਰਾਂ ਪੜ੍ਹ ਰਹੇ ਜੋ ਕਿ ਹਿੰਦੁਸਤਾਨ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਅਮਰੀਕਾ ਦੇ ਅੱਗੇ ਅੜਿਆ ਹੋਇਆ ਕਿ ਮੈਂ ਆਪਣੇ ਕਿਸਾਨਾਂ, ਮਜ਼ਦੂਰਾਂ, ਮਛੁਆਰਿਆਂ ਲਈ ਆਪਾਂ ਕੰਮ ਕਰਨਾ ਆ, ਅਸੀਂ ਕਿਸੇ ਦੀ ਦਾਦਾਗਿਰੀ ਅੱਗੇ ਝੁਕਣਾ ਨਹੀਂ। ਇਹ ਤਾਕਤ ਕਿੱਥੋਂ ਆਉਂਦੀ ਆ? ਇਸ ਤਾਕਤ ਸਾਡੇ ਸਾਰੇ ਦੇਸ਼ ਜਿਹੜੇ ਵਾਸੀ ਆ, ਉਹਨਾਂ ਦੇ ਹੌਸਲੇ, ਉਹਨਾਂ ਵੱਲੋਂ ਦਿੱਤੀਆਂ ਕੁਰਬਾਨੀਆਂ ਕਰਕੇ ਆਉਂਦੀ ਹੈ। ਇਸ ਕਰਕੇ ਆਪਾਂ ਸਾਰਿਆਂ ਇਕੱਠੇ ਹੋ ਕੇ, ਰਲ ਮਿਲ ਕੇ ਇਸ ਆਜ਼ਾਦੀ ਨੂੰ ਮੇਨਟੇਨ ਰੱਖਣਾ ਔਰ ਆਪਣੇ ਮੁਲਕ ਦੀ ਹਰ ਤਰ੍ਹਾਂ ਦੀ ਤਰੱਕੀ ਵਿੱਚ ਹਮੇਸ਼ਾ ਹੀ ਯੋਗਦਾਨ ਦੇਣ ਲਈ ਤਤਪਰ ਰਹਿਣਾ। ਧੰਨਵਾਦ, ਜੈ ਹਿੰਦ।
ਆਜ਼ਾਦੀ ਦਿਵਸ ਜਿਹੜਾ ਆਪਾਂ ਮਨਾ ਰਹੇ ਆਂ, ਕੱਲ੍ਹ ਨੂੰ ਮਨਾਉਣਾ ਹੈ ਆਪਾਂ ਸਾਰਿਆਂ ਨੇ। ਉਹ ਸਾਰਿਆਂ ਨੇ ਤੁਹਾਨੂੰ ਦੱਸਿਆ ਹੀ ਆ ਉਹਦੇ ਆਪਣੇ ਦੇਸ਼ ਵਾਸਤੇ ਕਿੰਨਾ ਮਹੱਤਵ ਆ 15 ਅਗਸਤ ਦਾ। ਉਹ ਇਤਿਹਾਸ ਬਾਰੇ ਵੀ ਮੇਰੇ ਖਿਆਲ ਨਾਲ ਤੁਸੀਂ ਪਹਿਲੀ ਜਮਾਤ ਕੀ ਦੂਜੀ ਤੀਜੀ ਜਮਾਤ ਤੋਂ ਪੜ੍ਹਦੇ ਆਉਂਦੇ ਜੇ, ਲਗਭਗ ਤੁਸੀਂ ਸਾਰੇ ਜਾਣੂ ਹੀ ਹੋ ਵੀ ਸਾਡਾ ਦੇਸ਼ ਪਹਿਲਾਂ ਅੰਗਰੇਜ਼ਾਂ ਕੋਲੇ ਗੁਲਾਮ ਸੀ। 15 ਅਗਸਤ 1947 ਨੂੰ ਅੰਗਰੇਜ਼ ਇੱਥੋਂ ਦਾ ਰਾਜ ਭਾਗ ਛੱਡ ਕੇ ਚਲੇ ਗਏ ਤੇ ਸਾਡੇ ਦੇਸ਼ ਨੂੰ ਆਜ਼ਾਦੀ ਮਿਲ ਗਈ। ਇਤਿਹਾਸ 'ਚ ਮੈਂ ਬਹੁਤਾ ਨਾ ਜਾਵਾਂ ਤੇ ਮੈਂ ਹੁਣ ਦੀਆਂ ਜਿਹੜੀਆਂ ਹਾਲਾਤ ਦੇ ਅਨੁਸਾਰ ਬੇਟੇ ਗੱਲ ਕਰਨਾ ਚਾਹਾਂਗਾ। ਮੈਨੂੰ ਨਾ ਜਿਸ ਤਰ੍ਹਾਂ ਦਾ ਸਮਾਜ ਬਣਿਆ ਪਿਆ ਆ ਜਾਂ ਜਿਸ ਤਰ੍ਹਾਂ ਤੁਸੀਂ ਬੱਚੇ ਹੋ, ਬੱਚੇ ਤੁਸੀਂ ਸਾਡੇ ਦੇਸ਼ ਦਾ, ਸਾਡੇ ਸਮਾਜ ਦਾ ਬੜਾ ਵੱਡਾ ਭਵਿੱਖ ਹੋ। ਅੱਜ ਤੋਂ ਕੁਝ ਸਾਲਾਂ ਬਾਅਦ ਜਿੱਥੇ ਅਸੀਂ ਖੜ੍ਹੇ ਆਂ, ਇੱਥੇ ਤੁਹਾਡੇ ਚੋਂ ਕਈਆਂ ਨੇ ਖੜ੍ਹੇ ਹੋਣਾ ਆਪੇ ਸਾਡੇ ਚੋਂ। ਪਰ ਪਤਾ ਨਹੀਂ ਕਿਉਂ ਹੁਣ ਸਾਡੀ ਜਿਹੜੀ ਪੀੜ੍ਹੀ ਆ, ਉਹ ਆਪਣੀ ਜ਼ਿੰਮੇਵਾਰੀ ਤੋਂ ਨਾ ਥੋੜ੍ਹੀ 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 ਭਟਕਦੀ ਜਾਂਦੀ ਆ। ਨਾਲ BSF ਦਾ ਬਹੁਤ ਵੱਡੇ ਤੌਰ ਤੇ ਵਾਹ ਰਹਿੰਦਾ ਹੁੰਦਾ ਸੀ ਤੇ ਉੱਥੇ ਸਾਡੇ ਕੋਲ ਬੱਚੇ ਜਿਹੜੇ ਆਉਂਦੇ ਆ ਨਾ, ਉਹਨਾਂ ਬੱਚਿਆਂ ਨੂੰ, ਛੋਟੇ ਤੋਂ ਛੋਟੇ ਬੱਚੇ ਨੂੰ ਪੁੱਛਿਆ ਜਾਵੇ ਵੀ ਬੱਚੇ ਤੂੰ ਵੱਡਾ ਹੋ ਕੇ ਕੀ ਬਣਨਾ ਹੈ, ਤੇ ਉਹ ਬੱਚਾ ਇਹੀ ਕਹਿੰਦਾ ਸੀ ਵੀ ਮੈਂ ਫੌਜੀ ਬਣਨਾ ਹੈ।
ਕੀ ਬਣਨਾ ਆ? ਔਰ ਇਸ ਕਰਕੇ ਮੇਰੀਆਂ ਤੁਹਾਨੂੰ ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ 15 ਅਗਸਤ ਦੇ ਸੰਬੰਧ ਦੇ ਵਿੱਚ ਕੀਤਾ, ਤੁਸੀਂ ਆਪਣੇ ਦੇਸ਼ ਦੀ ਭਗਤੀ ਵਾਸਤੇ ਜਾਂ ਦੇਸ਼ ਦੇ ਮਾਣ ਸਨਮਾਨ ਲਈ ਬੈਠੇ ਆ ਕੇ, ਸਾਰੀ ਗੱਲ ਬਹੁਤ ਵਧੀਆ ਲੱਗੀ। ਬਾਕੀ ਮੈਂ ਤੁਹਾਨੂੰ ਬੱਚਿਓ ਇਹ ਸ਼ੁਭ ਇੱਛਾਵਾਂ ਦੇਣਾ ਚਾਹਾਂਗਾ ਇਸ ਮੌਕੇ ਦੇ ਉੱਤੇ ਵੀ ਤੁਸੀਂ ਵਰਦੀ ਵਾਲੀ ਨੌਕਰੀ ਦੇ ਵਾਸਤੇ ਤਿਆਰੀ ਕਰਿਓ।
ਸਤਿਕਾਰਯੋਗ ਅਧਿਆਪਕ ਸਾਹਿਬਾਨ ਤੇ ਸਾਡੇ ਸਕੂਲ ਦੇ ਜਿਹੜੇ ਰੂਹੇ ਰਵਾਂ ਸੁਖਪਾਲ ਸਰ, ਹਰਮਨ ਸਰ, ਮੁਕੇਸ਼ ਸਰ ਤੇ ਪਿਆਰੇ ਬੱਚਿਓ, ਸਭ ਤੋਂ ਪਹਿਲਾਂ ਤੁਹਾਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਸਾਡਾ ਜਿਹੜਾ ਮਾਣ ਆ, ਸਾਡੇ ਜਿਹੜੇ ਬ੍ਰਦਰਸ ਨੇ, ਇਹਨਾਂ ਦੀ ਯੂਨੀਫਾਰਮ ਦੇਖ ਕੇ, ਬੱਚੇ ਯੂਨੀਫਾਰਮ ਦੇਖ ਕੇ ਹਮੇਸ਼ਾ ਹੀ ਵੱਧਦਾ ਰਹਿੰਦਾ ਵਾ, ਕਿਉਂਕਿ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਇਹ ਇੱਕ ਸਮਝਣ ਵਾਲੀ ਗੱਲ ਹੈ ਕਿ ਬਹੁਤ ਹੀ ਇੱਕ ਵੱਡਾ ਜਜ਼ਬਾ ਹੈ, ਬਹੁਤ ਵੱਡੀ ਜਜ਼ਬੇ ਦੇ ਵਿੱਚ ਜ਼ਿੰਮੇਵਾਰੀ ਆ, ਜਿਹੜੀ ਸਾਡੇ ਬ੍ਰਦਰ ਜਿਹੜੇ ਆ ਬੜੀ ਬਖੂਬੀ ਨਿਭਾ ਰਹੇ ਆ। ਪਿਆਰੇ ਬੱਚਿਓ, ਅੱਜ ਆਪਾਂ ਆਜ਼ਾਦੀ ਦਿਵਸ ਨੂੰ ਮਨਾਉਣ ਵਾਸਤੇ ਇੱਥੇ ਇਕੱਠੇ ਹੋਏ ਆ ਤੇ ਉਹਦਾ ਇਤਿਹਾਸ ਜਾਣਨਾ, ਉਹਦੇ ਬਾਰੇ ਸਮਝਣਾ ਕਿ ਆਜ਼ਾਦੀ ਸਾਨੂੰ ਇਹ ਕਿਉਂ ਮਿਲੀ, ਕਦੋਂ ਮਿਲੀ ਤੇ ਸਾਡੀਆਂ ਇਹਦੇ ਵਿੱਚ ਕੀ ਰਿਸਪੌਂਸਿਬਿਲਟੀਜ਼ ਨੇ, ਇਹ ਸਾਨੂੰ ਸਾਰੀਆਂ ਗੱਲਾਂ ਸਮਝਣ ਦੀ ਲੋੜ ਆ। ਸਾਡਾ ਜਿਹੜਾ ਜੇ ਬੱਚਿਓ ਇਤਿਹਾਸ ਦੇ ਅਨੁਸਾਰ ਅਸੀਂ ਦੇਖੀਏ ਨਾ, ਤੇ ਇਹ ਸਾਨੂੰ ਲਗਭਗ ਪਿਛਲੇ 2-2.5 ਹਜ਼ਾਰ ਸਾਲ ਪੁਰਾਣੀ ਗੁਲਾਮੀ ਸੀ ਸਾਡੇ ਦੇਸ਼ ਤੇ। ਇਹ ਗੁਲਾਮੀ ਦੇ ਬੱਚਿਓ ਕਈ ਜਿਹੜੇ ਰੂਪ ਹੁੰਦੇ ਆ, ਇੱਕ ਸੱਭਿਆਚਾਰਕ ਹੁੰਦੀ ਆ, ਭਾਸ਼ਾ ਦੀ ਗੁਲਾਮੀ ਵੀ ਹੁੰਦੀ ਆ, ਹੋਰ ਵੀ ਜਿਹੜੀਆਂ ਬੜੀਆਂ ਗੁਲਾਮ ਹੋਣ ਦੇ ਬੜੇ ਰੀਜ਼ਨ ਹੁੰਦੇ, ਜਿਨ੍ਹਾਂ ਦੇ ਨਾਲ ਅਸੀਂ ਸਮੇਂ-ਸਮੇਂ ਜੂਝਦੇ ਰਹੇ ਆ। ਤੇ ਉਹ ਜਿਹੜੀ ਗੁਲਾਮੀ ਸਾਨੂੰ ਜਿਹੜੀ ਕੰਪਲੀਟ ਜਿਹੜੀ ਆਜ਼ਾਦੀ ਆ, ਇਹ ਸਾਨੂੰ 15 ਅਗਸਤ 1947 ਨੂੰ ਮਿਲਦੀ ਆ, ਜਿਹਦੇ ਵਿੱਚ ਅਸੀਂ ਆਪਣੇ ਹਾਵ ਭਾਵ, ਆਪਣੇ ਜਿਹੜੇ ਹੈਗੇ ਆ ਭਾਵਨਾਵਾਂ ਜਾਂ ਆਪਣੇ ਖੁੱਲ੍ਹ ਕੇ, ਜਿਵੇਂ ਪਹਿਲੋਂ ਓਮ ਪ੍ਰਕਾਸ਼ ਸਰ ਦੱਸ ਚੁੱਕੇ ਆ ਕਿ ਸਾਨੂੰ ਸਾਡੇ ਰੋਡਾਂ ਤੇ ਹੋਟਲਾਂ ਵਿੱਚ ਵੀ ਜਾਣਾ ਮੁਨਾਸਬ ਨਹੀਂ ਸੀ ਹੁੰਦਾ, ਉਹਦੇ ਸਾਡੇ ਰੋਕਾਂ ਸੀ, ਉਹ ਸਾਨੂੰ ਸੰਪੂਰਨ ਤੌਰ ਤੇ ਆਜ਼ਾਦੀ ਮਿਲੀ ਆ। ਬੱਚਿਓ, ਇਹ ਜਿਹੜੀ ਹੁਣ ਸਾਨੂੰ ਆਜ਼ਾਦੀ ਮਿਲ ਗਈ ਆ, ਅਸੀਂ ਇਹਨੂੰ ਕਿਤਾਬਾਂ 'ਚ ਪੜ੍ਹਦੇ ਆ, ਅਸੀਂ ਮਾਣਦੇ ਵੀ ਹੈਗੇ ਆ, ਪਰ ਅਸੀਂ ਜੇਕਰ ਤੁਸੀਂ ਮੰਨ ਲਓ ਇੰਨੇ ਬੱਚੇ ਬੈਠੇ ਜੇ, ਇੱਕ ਸਾਡੀ ਜਿਹੜੀ ਆਜ਼ਾਦੀ ਹੋਰ ਰਹਿ ਗਈ ਆ, ਫਾਈਨੈਂਸ਼ੀਅਲ ਆਜ਼ਾਦੀ ਜਿਹੜੀ ਹੈਗੀ ਆ, ਉਹ ਆਜ਼ਾਦੀ ਤੁਹਾਨੂੰ ਉਦੋਂ ਮਿਲਣੀ ਆ ਜਦੋਂ ਤੁਸੀਂ ਸੱਚਮੁੱਚ ਹੀ ਜਿਹੜੀਆਂ ਤੁਸੀਂ ਵਰਦੀਆਂ ਪਾਈਆਂ ਜਾਂ ਤੁਸੀਂ ਜੋ ਆਪਣਾ ਭਾਵਨਾ ਲੈ ਕੇ ਸਕੂਲ ਚ ਆਏ ਜੋ, ਜੇ ਤੁਸੀਂ ਉਸ ਚੀਜ਼ ਤੱਕ ਪਹੁੰਚੇ। ਹੁਣੇ ਜਿਵੇਂ ਸਰ ਜੀ ਨੇ ਕਿਹਾ ਵਾ ਕਿ ਇਹਨਾਂ ਦੇ ਦੋ ਜਿਹੜੇ ਆ ਕੈਡਿਟਸ ਨੇ, ਉਹਨਾਂ ਦੇ ਪਿਤਾ ਜਾਂ ਪਿਤਾ ਮਾਤਾ ਜਿਹੜੇ ਨੇ ਉਹ ਭੱਠੇ ਤੇ ਮਜ਼ਦੂਰੀ ਕਰਦੇ ਸੀ। ਦੇਖੋ, ਜੇਕਰ ਉਹਨਾਂ ਬੱਚਿਆਂ ਦੇ ਵਿੱਚ ਜਜ਼ਬਾ ਸੀ, ਉਹਨਾਂ ਨੇ ਇਸ ਫੀਲਡ ਨੂੰ ਚੁਣਿਆ, ਤਾਂ ਹੀ ਉਹ ਡਿਸਿਪਲਿਨ 'ਚ ਰਹਿ ਕੇ ਉੱਥੇ ਤੱਕ ਪਹੁੰਚ ਸਕੇ ਆ। ਇਹ ਤੁਸੀਂ ਵੀ ਉੱਥੇ ਤੱਕ ਪਹੁੰਚ ਸਕਦੇ ਜੋ। ਉਹਦੇ ਵਿੱਚ ਡਿਸਿਪਲਿਨ ਜਿਹੜਾ ਬਹੁਤ ਜ਼ਰੂਰੀ ਆ। ਡਿਸਿਪਲਿਨ ਹਰੇਕ ਸੰਸਥਾ ਦੀ, ਹਰੇਕ ਗਰੁੱਪ ਦੀ ਇਹ ਜਿੰਦ ਜਾਨ ਆ। ਦੇਖੋ, ਜੇਕਰ ਤੁਸੀਂ, ਕਿਉਂਕਿ ਤੁਹਾਡੇ ਤੋਂ ਬਹੁਤ ਸਾਰੀਆਂ ਆਸਾਂ ਹੈ, ਦੇਸ਼ ਨੂੰ ਆਸਾਂ, ਕਿਉਂਕਿ ਕੱਲ੍ਹ ਨੂੰ ਤੁਸੀਂ ਬੜੇ ਬੜੇ ਉੱਚੇ ਅਹੁਦਿਆਂ ਤੇ ਜਾਣਾ ਹੈ, ਤੇ ਜੇਕਰ ਡਿਸਿਪਲਿਨ ਤੁਸੀਂ ਸਭ ਤੋਂ ਪਹਿਲਾਂ ਖੁਦ ਨਹੀਂ ਜਿਹੜਾ ਅਪਣਾਓਗੇ, ਫਿਰ ਹੀ ਤੁਸੀਂ ਕਿਸੇ ਨੂੰ ਕੁਝ ਕਹਿ ਸਕਦੇ ਹੋ। ਸੋ ਡਿਸਿਪਲਿਨ, ਮੈਂ ਤੇ ਇਸ ਗੱਲ ਤੇ ਵੀ ਫੋਕਸ ਕਰਦਾ ਵਾਂ ਕਿ ਸਾਨੂੰ ਡਿਸਿਪਲਿਨ ਦੀ ਬਹੁਤ ਜ਼ਰੂਰਤ ਆ। ਡਿਸਿਪਲਿਨ ਦੇ ਵਿੱਚ ਰਹਿ ਕੇ ਤੁਸੀਂ ਕਿਸੇ ਵੀ ਅਹੁਦੇ ਤੱਕ ਜਾ ਸਕਦੇ ਜੋ। ਇਹ ਡਿਸਿਪਲਿਨ ਸਾਡਾ ਘਰੋਂ ਹੀ ਸਟਾਰਟ ਹੁੰਦਾ ਹੈ। ਇਹ ਨਾ ਕਹੀਏ ਕਿ ਘਰੇ ਅਸੀਂ ਜੋ ਮਰਜ਼ੀ ਕਰ ਲਈਏ ਤੇ ਹੁਣ ਅਸੀਂ ਸਕੂਲ ਦਾ ਗੇਟ ਐਂਟਰ ਕਰ ਗਏ ਹਾਂ ਤੇ ਹੁਣ ਡਿਸਿਪਲਿਨ ਸਟਾਰਟ। ਉਹ ਡਿਸਿਪਲਿਨ ਇੱਕ ਝੂਠਾ ਡਿਸਿਪਲਿਨ ਹੋਏਗਾ। ਘਰ ਦੇ ਵਿੱਚ ਸਾਡੇ ਪੇਰੈਂਟਸ ਨੇ, ਛੋਟੇ ਭੈਣ ਭਰਾ ਨੇ, ਵੱਡੇ ਹੀ ਨੇ, ਉਹਨਾਂ ਦਾ ਅਸੀਂ ਕਿਵੇਂ ਸਤਿਕਾਰ ਕਰਨਾ ਹੈ, ਫਿਰ ਅਸੀਂ ਆਪਣਾ ਪੜ੍ਹਾਈ ਦੇ ਦੌਰਾਨ ਆਪਣਾ ਟਾਈਮ ਟੇਬਲ ਕਿਵੇਂ ਬਣਾਉਣਾ ਹੈ। ਜੇਕਰ ਕੋਈ ਬੱਚਾ, ਖਾਸ ਕਰਕੇ ਜਿਹੜਾ ਬੱਚਾ NCC ਵਿੱਚ ਵਰਕ ਕਰ ਰਿਹਾ ਹੈ, ਉਹ ਘਰੇ ਜਾ ਕੇ ਆਪਣਾ ਟਾਈਮ ਟੇਬਲ ਨਹੀਂ ਬਣਾ ਸਕਿਆ। ਦੇਖੋ, ਤੁਹਾਡੇ ਤੋਂ ਮੈਂ ਪਹਿਲਾਂ ਕਹਿ ਚੁੱਕਾ ਕਿ ਬਹੁਤ ਸਾਰੀਆਂ ਆਸਾਂ ਨੇ। ਇੱਕ ਆਪਣਾ ਟਾਈਮ ਟੇਬਲ ਬਣਾਓ, ਟਾਈਮ ਟੇਬਲ ਦੇ ਵਿੱਚ ਬਣਾ ਕੇ ਉਹਦੇ ਅਨੁਸਾਰ ਆਪਣੀ ਪੜ੍ਹਾਈ ਕਰੋ, ਆਪਣੇ ਘਰ ਦੇ ਕੰਮ ਕਰੋ, ਫਿਰ ਤੁਸੀਂ ਆਪਣੀ NCC ਦੀ ਪ੍ਰੈਕਟਿਸ ਵੀ ਕਰੋ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਰਹਿ ਕੇ NCC ਵਿੱਚ ਆ ਕੇ ਤੁਸੀਂ ਡਿਸਿਪਲਿਨ ਵਿੱਚ ਨਹੀਂ ਰਹੋਗੇ ਤੇ ਤੁਸੀਂ ਬੜਾ ਕੁਝ ਗਵਾ ਦੋਗੇ। ਸੋ ਪਲੀਜ਼ ਸਾਰੇ ਬੱਚੇ ਡਿਸਿਪਲਿਨ ਨੂੰ ਫਾਲੋ ਕਰੋ। ਹੁੰਦਾ ਥੋੜਾ ਹਾਰਡ ਆ, ਪਰ ਇਹ ਜਦੋਂ ਤੁਸੀਂ, ਕਿਉਂਕਿ ਪੈਂਡਾ ਵਿਖੜਾ ਏ, ਪਰ ਇਹਦਾ ਫਲ ਬਹੁਤ ਮਿੱਠਾ ਏ। ਵਿਖੜਿਆਂ ਪੈਂਡਿਆਂ ਦੇ ਹੀ ਫਲ ਮਿੱਠੇ ਹੁੰਦੇ। ਅਸੀਂ ਪਹਿਲੋਂ ਪਹਿਲੋਂ ਘਬਰਾ ਜਾਂਦੇ ਹਾਂ ਕਿ ਰਸਤਾ ਬੜਾ ਔਖਾ ਏ, ਕੰਡੇ ਨੇ, ਪੱਥਰ ਆ, ਪਰ ਜਿਹੜੀ ਮੰਜ਼ਿਲ ਆ ਉਹ ਸਾਡੀ ਅੱਗੇ ਇੰਤਜ਼ਾਰ ਕਰ ਰਹੀ ਹੁੰਦੀ ਆ। ਸੋ ਸਾਰੇ ਬੱਚਿਆਂ ਨੂੰ ਮੈਂ ਤੇ ਸਾਰੇ ਅਧਿਆਪਕ ਸਾਹਿਬਾਨਾਂ ਨੂੰ, ਸਾਰੇ ਸਕੂਲ ਨੂੰ ਤੇ ਸਾਰੀ ਵਰਦੀਧਾਰੀ ਯੂਨੀਫਾਰਮ ਜਿੰਨੀਆਂ ਸਾਡੀਆਂ ਸੈਨਾਵਾਂ ਹੈਗੀਆਂ ਉਹਨਾਂ ਨੂੰ ਤੇ ਸਾਰੇ ਦੇਸ਼ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਧੰਨਵਾਦ ਕਰਦਾ। ਜੈ ਹਿੰਦ।
ਤੇ ਕਾਇਮ ਹੈ ਦੇਸ਼ ਦੀ ਆਨ। ਸੈਨਾ ਦੇ ਵਿੱਚ ਗਿਆ ਇੱਕ ਜਿਹੜਾ ਸ਼ਹੀਦ ਹੋਣ ਜਾ ਰਿਹਾ ਹੈ, ਉਹ ਕਹਿੰਦਾ ਕਿ ਅਸੀਂ ਜੇ ਕੱਲ੍ਹ ਨਾ ਹੋਈਏ ਯਾਰੋ, ਸਾਡਾ ਸੋਗ ਮਨਾਣਾ ਨਾ। ਅਸੀਂ ਜੇ ਕੱਲ੍ਹ ਨਾ ਹੋਈਏ ਯਾਰੋ, ਸਾਡਾ ਸੋਗ ਮਨਾਣਾ ਨਾ, ਪਰ ਆਪਣੀ ਖੁਸ਼ੀਆਂ ਵਿੱਚ ਸਾਡੇ ਉਜੜੇ ਘਰ ਭੁੱਲ ਜਾਣਾ ਨਾ। ਕਿ ਦੇਸ਼ ਹੈ ਸਾਨੂੰ ਜਾਨ ਤੋਂ ਪਿਆਰਾ, ਦੇਸ਼ ਹੈ ਸਾਨੂੰ ਜਾਨ ਤੋਂ ਪਿਆਰਾ, ਇਸ ਦੀ ਸ਼ਾਨ ਘਟਾਣਾ ਨਾ। ਮਾੜੇ ਕੰਮ ਨਾ ਕਰਨਾ। ਕਿ ਦੇਸ਼ ਹੈ ਸਾਨੂੰ ਜਾਨ ਤੋਂ ਪਿਆਰਾ, ਇਸ ਦੀ ਸ਼ਾਨ ਘਟਾਣਾ ਨਾ। ਮਰਦਾ ਮਰਦਾ ਵੀਰ ਸਿਪਾਹੀ ਹਮ ਵਤਨਾਂ ਨੂੰ ਕਹਿ ਜਾਏਗਾ, ਮਰ ਜਾਵਾਂਗੇ ਤਾਂ ਕੀ ਹੋਇਆ, ਦੇਸ਼ ਤਾਂ ਜ਼ਿੰਦਾ ਰਹਿ ਜਾਏਗਾ। ਕਿ ਸਾਡਾ ਮਜ਼ਹਬ ਦੇਸ਼ ਦੀ ਭਗਤੀ। ਹੁਣ ਤੁਸੀਂ ਸਟੂਡੈਂਟ ਲੋਕ ਜਿੰਨੇ ਬੈਠੇ ਹੋ, ਤੁਹਾਡੀ ਭਗਤੀ ਕਿਹੜੀ ਹੈ? ਤੁਸੀਂ ਸਟੱਡੀ ਕਰਦੇ ਹੋ ਕਲਾਸਰੂਮ 'ਚ ਆ ਕੇ, ਇਹੋ ਹੀ ਤੁਹਾਡੀ ਭਗਤੀ ਹੈ, ਠੀਕ ਹੈ?
ਸੋ ਸਾਡਾ ਮਜ਼ਹਬ ਦੇਸ਼ ਦੀ ਭਗਤੀ, ਕੰਮ ਸਾਡਾ ਕੁਰਬਾਨੀ ਹੈ, ਆਪਣੀ ਜਾਤ ਸਿਪਾਹੀ ਤੇ ਕੌਮ ਆਪਣੀ ਹਿੰਦੁਸਤਾਨੀ ਹੈ। ਕਿ ਦੇਸ਼ ਦੇ ਕੰਮ ਨਾ ਆਏ ਜਵਾਨਾ, ਬਹੁਤ ਸਾਰੇ ਬੱਚੇ ਸ਼ੈਤਾਨੀਆਂ ਕਰਦੇ ਆ, ਉਹਨਾਂ ਲਈ ਮੈਸੇਜ ਹੈ ਕਿ ਦੇਸ਼ ਦੇ ਕੰਮ ਨਾ ਆਏ ਜਵਾਨਾ ਤੇ ਕੀ ਤੇਰੀ ਜਵਾਨੀ ਹੈ। ਮਰਦਾ ਮਰਦਾ ਵੀਰ ਸਿਪਾਹੀ ਹਮ ਵਤਨਾਂ ਨੂੰ ਕਹਿ ਜਾਏਗਾ, ਮਰ ਜਾਵਾਂਗੇ ਤਾਂ ਕੀ ਹੋਇਆ, ਦੇਸ਼ ਤਾਂ ਜ਼ਿੰਦਾ ਰਹਿ ਜਾਏਗਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਸਮਾਪਤ ਕਰਦਾ। ਆਜ਼ਾਦੀ ਦਿਵਸ ਦੇ ਸਭ ਜਿੰਨੇ ਵੀ ਸਟੂਡੈਂਟਸ ਨੇ ਇੱਥੇ, ਜਿੰਨੇ ਵੀ ਮੇਰੇ ਬਹੁਤ ਸਾਰੇ ਰਿਸਪੈਕਟਡ ਨੇ, ਸਰਦਾਰ ਰਕੇਸ਼ ਜੀ, ਸੁਖਪਾਲ ਸਿੰਘ ਸੰਧੂ ਜੀ, ਹਰਮਨ ਜੀ, ਤੇ ਜਿੰਨੇ ਵੀ ਸਟੂਡੈਂਟ ਇੱਥੇ ਐਨਸੀਸੀ ਕੈਡਿਟਸ ਪਹੁੰਚੇ ਨੇ ਜਾਂ ਬਾਕੀ ਸਟੂਡੈਂਟ ਬੈਠੇ ਨੇ, ਬਸ ਸਾਰਿਆਂ ਨੂੰ ਬਹੁਤ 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 ਸ਼ੁਭਕਾਮਨਾਵਾਂ ਨੇ। ਇੱਕ ਮੈਸੇਜ ਇਹਦੇ ਨਾਲ ਰਿਲੇਟਡ ਹੀ ਲਾਸਟ ਤੇ ਮੈਂ ਸਭ ਨੂੰ ਕਹਿਣਾ ਚਾਹੁੰਦਾ ਕਿ ਇੱਕ ਸਟੂਡੈਂਟ ਸਵਾਲ ਕਰਦਾ ਹੈ ਕਿ ਸਰ, ਮੈਂ ਦੇਸ਼ ਦੇ ਉੱਤੇ ਜਾਨ ਵਾਰ ਦੇਣਾ ਚਾਹੁੰਦਾ ਹਾਂ। 10ਵੀਂ 11ਵੀਂ ਕਲਾਸ ਦਾ ਪੜ੍ਹਦਾ ਹੋਇਆ ਬੱਚਾ ਇਹ ਗੱਲ ਕਰਦਾ ਹੈ, ਤੇ ਮੈਂ ਅਕਸਰ ਉਹਨਾਂ ਨੂੰ ਕਹਿੰਦਾ ਕਿ ਬੇਟੇ, ਅਜੇ ਤੁਹਾਡੀ ਉਮਰ ਬਾਰਡਰ ਤੇ ਜਾ ਕੇ ਦੇਸ਼ ਦੇ ਲਈ ਕੁਰਬਾਨ ਕਰਨ ਵਾਲੀ ਨਹੀਂ ਹੋਈ। ਤੁਸੀਂ ਜੇਕਰ ਆਪਣੇ ਦੇਸ਼ ਦੇ ਜਿੰਨੇ ਵੀ ਸ਼ਹੀਦ ਹੋਏ ਜਵਾਨ ਨੇ, ਉਹਨਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦੇ ਹੋ, ਤਾਂ ਜਿਸ ਤਰ੍ਹਾਂ ਉਹ ਆਪਣੀ ਡਿਊਟੀ ਪ੍ਰਤੀ ਬੜੇ ਇਮਾਨਦਾਰ ਸੀ, ਸਾਰੇ ਬੱਚੇ ਮੇਰੇ ਵੱਲ ਧਿਆਨ ਦਿਓ ਕਿ ਜਿਹੜੇ ਵੀ ਆਪਣੀ ਡਿਊਟੀ ਪ੍ਰਤੀ ਇਮਾਨਦਾਰ ਸੀ, ਤੁਸੀਂ ਆਪਣੇ ਕੰਮ ਪ੍ਰਤੀ ਜਦੋਂ ਆਪਣੇ ਸਕੂਲ 'ਚ ਬਹਿ ਕੇ, ਆਪਣੇ ਘਰ 'ਚ ਬਹਿ ਕੇ ਇਮਾਨਦਾਰ ਹੋਗੇ ਦੇਸ਼ ਦੇ ਲਈ, ਇਹੋ ਹੀ ਤੁਹਾਡੀ ਸਭ ਤੋਂ ਵੱਡੀ ਭਗਤੀ ਹੋਏਗੀ। ਠੀਕ ਹੈ ਜੀ, thank you very much.
ਬਹੁਤ ਹੀ ਪਿਆਰੇ ਬੱਚਿਓ, ਅੱਜ ਤੁਹਾਨੂੰ 15 ਅਗਸਤ ਤੇ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਬਹੁਤ ਹੀ ਸਤਿਕਾਰਯੋਗ ਟੀਚਰ, ਅਧਿਆਪਕ ਸਾਥੀ ਸਾਡੇ ਇੱਥੇ ਤੁਹਾਨੂੰ ਆਪਣੇ ਆਪਣੇ ਵਿਚਾਰ ਦੇ ਕੇ ਗਏ, ਦੱਸ ਕੇ ਗਏ। ਤੁਹਾਨੂੰ ਅੱਜ ਦੇ ਦਿਨ ਦਾ ਇਤਿਹਾਸ ਸਾਰਿਆਂ ਨੂੰ ਬਾਖੂਬੀ ਪਤਾ ਹੈ। ਇਸ ਲਈ ਆਪਾਂ ਇਤਿਹਾਸ ਨੂੰ ਛੱਡ ਕੇ ਅੱਜ ਦੇ ਦਿਨ ਦੀ ਗੱਲ ਕਰਾਂਗੇ ਕਿ ਆਪਾਂ, ਤੁਸੀਂ ਕੈਡਿਟਸ ਨੇ ਜਾਂ ਤੁਸੀਂ ਵਿਦਿਆਰਥੀਆਂ ਨੇ ਇਸ ਦਿਨ ਤੋਂ ਕੀ ਸੇਧ ਲੈਣੀ ਹੈ। ਸਭ ਤੋਂ ਪਹਿਲਾਂ ਤੇ ਸਾਰੇ ਵਿਦਿਆਰਥੀਆਂ ਦੇ ਦਿਲ 'ਚ ਭਾਵਨਾ ਹੋਣੀ ਚਾਹੀਦੀ ਹੈ, ਮਨ 'ਚ, ਮਤਲਬ ਤੁਹਾਡੇ ਦਿਮਾਗ 'ਚ, ਤੁਹਾਡੀ ਸੋਚ ਵਿੱਚ ਇਹ ਚੀਜ਼ ਪੱਕੀ ਹੋਣੀ ਚਾਹੀਦੀ ਹੈ ਕਿ ਤੁਸੀਂ ਹਮੇਸ਼ਾ ਆਪਣੇ ਦੇਸ਼ ਪ੍ਰਤੀ ਵਫਾਦਾਰ ਰਹੋਗੇ। ਦੇਸ਼ ਪ੍ਰਤੀ ਵਫਾਦਾਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਹਰੇਕ ਬੰਦਾ ਫੌਜੀ ਬਣ ਕੇ ਬਾਰਡਰ ਤੇ ਲੜਾਈ ਕਰੇ, ਹਰੇਕ ਬੱਚਾ ਵੱਡੇ ਹੋ ਕੇ ਫੌਜੀ ਬਣੇ। ਜਿਹੜੇ ਫੌਜ ਵਿੱਚ ਜਾ ਸਕਦੇ, ਦੀ ਬੈਸਟ। ਜਿਹੜੇ ਕਿਸੇ ਹੋਰ ਵੀ ਜੌਬ 'ਚ ਜਾਣਗੇ, ਕਿਸੇ ਵੀ ਕੰਮਕਾਰ 'ਚ ਜਾਣਗੇ, ਕੋਈ ਜੌਬ ਨਹੀਂ ਵੀ ਕਰਨਗੇ, ਆਪਣਾ ਬਿਜ਼ਨਸ ਕਰਨਗੇ, ਆਪਣਾ ਛੋਟਾ ਮੋਟਾ ਕਾਰੋਬਾਰ ਕਰਨਗੇ, ਉਹਦੇ ਵਿੱਚ ਜੇ ਤੁਸੀਂ ਕਿਸੇ ਨਾਲ ਧੋਖਾ ਨਹੀਂ ਕਰ ਰਹੇ, ਇਹਦਾ ਮਤਲਬ ਤੁਸੀਂ ਦੇਸ਼ ਪ੍ਰਤੀ ਵਫਾਦਾਰ ਹੋ। ਜੇ ਤੁਸੀਂ ਕਿਸੇ ਵੀ ਦੂਸਰੇ ਬੰਦੇ ਨਾਲ, ਜਿਹੜਾ ਤੁਹਾਡੇ ਨਾਲ ਕੋਈ ਵੀ ਡੀਲ ਕਰ ਰਿਹਾ ਹੈ, ਉਹਦੇ ਨਾਲ ਧੋਖਾ ਨਹੀਂ ਕਰ ਰਹੇ, ਮਤਲਬ ਤੁਸੀਂ ਦੇਸ਼ ਪ੍ਰਤੀ ਵਫਾਦਾਰ ਹੋ।
ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਸ਼ੇ ਤੋਂ ਦੂਰ ਰਹਿਣਾ ਹੈ। ਸਭ ਤੋਂ ਵੱਡਾ ਮੁਸ਼ਕਲ ਇਸ ਵੇਲੇ ਆਪਣੀ ਪੀੜ੍ਹੀ ਦੀ ਨਸ਼ਾ ਤੇ ਮੋਬਾਈਲ, ਦੋ ਚੀਜ਼ਾਂ ਨੇ। ਆਪਣੀ ਜਵਾਨ ਪੀੜ੍ਹੀ ਜਿਹੜੀ ਤੁਸੀਂ ਹੋ, ਜਿਨ੍ਹਾਂ ਨੇ ਅੱਗੇ ਸਾਡੇ ਦੇਸ਼ ਦਾ ਭਵਿੱਖ ਬਣਨਾ ਹੈ, ਉਹਨਾਂ ਦੀਆਂ ਦੋ ਸਭ ਤੋਂ ਵੱਡੀਆਂ ਦੁਸ਼ਮਣ ਇਸ ਵੇਲੇ ਹੈਗੇ ਆ, ਨਸ਼ਾ ਅਤੇ ਮੋਬਾਈਲ। ਇਹਨਾਂ ਦੋਵਾਂ ਤੋਂ ਦੂਰ ਰਹਿਣ ਦੇ ਸਿਰਫ ਤੇ ਸਿਰਫ ਦੋ ਤਰੀਕੇ ਨੇ। ਇੱਕ, ਆਪਣੇ ਆਪ ਨੂੰ ਬਿਜ਼ੀ ਕਰ ਲਓ, ਆਪਣੇ ਆਪ ਨੂੰ ਪੜ੍ਹਾਈ 'ਚ ਜਾਂ ਆਪਣੇ ਕੰਮਕਾਰ 'ਚ ਇੰਨਾ ਕੁ ਬਿਜ਼ੀ ਕਰ ਲਓ ਕਿ ਤੁਹਾਨੂੰ ਇਸ ਚੀਜ਼ ਵੱਲ ਧਿਆਨ ਹੀ ਨਾ ਜਾਵੇ। ਠੀਕ ਹੈ। ਦੂਸਰਾ ਤਰੀਕਾ ਇਹਦਾ ਇਹ ਹੈ ਕਿ ਜੇ ਕੋਈ ਤੁਹਾਡਾ ਦੋਸਤ ਜਾਂ ਜਾਣਕਾਰ ਇਸ ਕੰਮ 'ਚ ਹੈਗਾ, ਤੁਸੀਂ ਉਹਦਾ ਸਾਥ ਛੱਡ ਦਿਓ, ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ, ਇੱਕ ਵਾਰੀ ਦੋ ਵਾਰੀ ਨਹੀਂ ਸੁਧਰਦਾ, ਉਹਦਾ ਸਾਥ ਛੱਡ ਦਿਓ, ਫਿਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹੋ। ਤੇ ਅੱਜ ਆਪਾਂ ਇਸ ਦਿਨ ਦੇ ਸੰਦਰਭ ਦੇ ਵਿੱਚ ਆਪਾਂ ਇੱਥੇ ਭਾਸ਼ਣ ਮੁਕਾਬਲੇ ਕਰਾਏ, ਦੂਸਰਾ ਆਪਾਂ ਪੋਸਟਰ ਮੇਕਿੰਗ ਦੇ ਕੰਪੀਟੀਸ਼ਨ ਕਰਵਾਏ ਆ। ਪੋਸਟ ਪਹਿਲਾਂ ਮੇਰੇ ਨਾਲ ਮੈਡਮ ਅਮਨ ਬੈਠੇ ਸੀਗੇ, ਅਸੀਂ ਸਾਰਿਆਂ ਨੇ ਡਿਸਾਈਡ ਕਰਕੇ ਉਹਨੂੰ ਫਸਟ, ਸੈਕਿੰਡ, ਥਰਡ ਤਾਂ ਕਰਤਾ ਹੈ, ਬਟ ਉਹਦੇ 'ਚ ਜਿਹੜੇ ਬਾਕੀ ਵੀ ਨੇ ਉਹ ਵੀ ਦੀ ਬੈਸਟ ਨੇ। ਹਰੇਕ ਬੱਚੇ ਨੇ ਪੋਸਟਰ ਮੇਕਿੰਗ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ। ਤੇ ਇੱਕ ਭਾਸ਼ਣ ਮੁਕਾਬਲੇ 'ਚ ਲੜਕੀ ਦਾ ਨਾਮ ਮੈਂ ਭੁੱਲ ਗਿਆ, ਸ਼ਾਇਦ ਉਹ ਸਾਹਮਣੇ ਬੈਠੀ ਹੈ। ਭਾਸ਼ਣ ਮਤਲਬ ਮੈਨੂੰ ਬੈਸਟ ਲੱਗਿਆ, ਉਹਦਾ ਕਾਰਨ ਸੀਗਾ ਕਿ ਉਹ ਬਿਲਕੁਲ ਰੀਡ ਨਹੀਂ ਸੀ ਕਰ ਰਹੀ, ਵਿੱਚੋਂ ਵਿੱਚੋਂ ਥੋੜ੍ਹਾ ਰੀਡ ਕਰ ਰਹੀ ਸੀ, ਬਾਕੀ ਉਹ ਤੁਹਾਡੇ ਨਾਲ ਕੰਟੈਕਟ ਵਿੱਚ ਆਈ ਕੰਟੈਕਟ ਕਰਕੇ ਸਪੀਚ ਦੇਣਾ, ਇਹ ਬਹੁਤ ਵਧੀਆ ਗੱਲ ਹੁੰਦੀ ਹੈ। ਇੱਕ ਇਹਦਾ ਰੂਲ ਹੈ ਸਪੀਚ ਦਾ। ਉਹ ਬੈਸਟ ਸੀਗਾ, ਬਾਕੀ ਬੱਚਿਆਂ ਦਾ ਬੈਸਟ ਸੀ। ਕੋਸ਼ਿਸ਼ ਕਰੋ ਅੱਗੇ ਤੋਂ ਹੋਰ ਵੀ ਬੈਸਟ ਹੋ ਜਾਏਗਾ। ਤੇ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ 15 ਅਗਸਤ ਆਜ਼ਾਦੀ ਦਿਵਸ ਦੀਆਂ। ਧੰਨਵਾਦ।
ਬੇਟਾ, ਤੁਹਾਡੀ ਆਵਾਜ਼ ਵਿੱਚ ਕਮੀ ਹੈ, ਤੁਹਾਡੀ ਐਸੀ ਕਲਾਸ ਵਿੱਚ ਕਮੀ ਹੈ ਬੇਟਾ। ਕੋਈ ਸੋਚ
धर्म का ज्ञान है, नर नहीं पशु निरा है और मृतक समान है। Good morning everyone. ਸਭ ਤੋਂ ਪਹਿਲੇ ਸਾਨੂੰ ਸਾਰਿਆਂ ਨੂੰ ਇੱਕ ਸ਼ਬਦ ਦਾ ਗਿਆਨ ਬਹੁਤ ਜ਼ਰੂਰੀ ਹੈ, ਆਜ਼ਾਦੀ। ਆਜ਼ਾਦੀ ਸੁਣਨ ਚ ਆਉਂਦਾ ਹੈ 15 ਅਗਸਤ ਹੈ ਜੀ, ਛੁੱਟੀ ਹੈ। ਆਜ਼ਾਦੀ ਸ਼ਬਦ ਦਾ ਮਤਲਬ ਹੈ ਤੁਸੀਂ ਆਪਣੀ ਮਰਜ਼ੀ ਨਾਲ ਕੁਝ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਬੜਾ ਪ੍ਰੋਬਲਮ ਆਉਂਦੀ ਨਾ ਕਿ ਟੀਚਰ ਇੱਕ ਤੋਂ ਬਾਅਦ ਇੱਕ ਆ ਗਿਆ, ਇੱਕ ਤੋਂ ਬਾਅਦ ਇੱਕ ਆ ਗਿਆ, ਤੁਹਾਡੀ ਆਜ਼ਾਦੀ ਖੋਹ ਲਈ ਗਈ। ਕਿ ਅਸੀਂ ਬਾਹਰ ਜਾਣਾ ਸੀ ਪੀਰੀਅਡ ਛੱਡ ਕੇ, ਅਸੀਂ ਜਾ ਨਹੀਂ ਪਾਏ। ਪਰ ਤੁਸੀਂ ਇਹ ਸੋਚੋ, ਅਗਰ ਤੁਹਾਨੂੰ ਤੁਹਾਡੀ ਮਰਜ਼ੀ ਦਾ ਖਾਣਾ, ਤੁਹਾਡੀ ਮਰਜ਼ੀ ਦਾ ਪਹਿਨਣਾ, ਤੁਹਾਡੀ ਮਰਜ਼ੀ ਦਾ ਕਿਤੇ ਆਣਾ ਜਾਣਾ, ਤੁਹਾਡੀ ਮਰਜ਼ੀ ਦਾ ਜੀਵਨ ਜੀਣ ਦੀ ਸ਼ੈਲੀ ਖੋਹ ਲਈ ਜਾਏ, ਤੇ ਉਹਨੂੰ ਕੀ ਕਰਾਂਗੇ?
ਸੋ ਇਸ ਕਰਕੇ ਸਾਡੇ ਜਿਹੜੇ ਸ਼ਹੀਦਾਂ ਦੀਆਂ ਕੁਰਬਾਨੀਆਂ ਨੂੰ ਬਦਨਾਮ ਨਾ ਕਰੋ। ਪੰਜਾਬ ਦੇ ਸਭ ਤੋਂ ਜ਼ਿਆਦਾ ਸ਼ਹੀਦ ਰਹੇ ਨੇ ਆਜ਼ਾਦੀ ਦੇ ਪ੍ਰੋਗਰਾਮਾਂ ਦੇ ਵਿੱਚ। ਜਿੰਨੇ ਵੀ ਆਜ਼ਾਦੀ ਦੇ ਲਹਿਰਾਂ ਚੱਲੀਆਂ, ਸਾਡੇ ਪੰਜਾਬ ਦੇ ਲੋਕ ਸੀਗੇ। ਬਟ ਇਸ ਟਾਈਮ ਪੰਜਾਬ ਦਾ ਨਾਮ ਕਿਤੇ ਲਓ, ਸਿਰਫ ਇੱਕ ਗੱਲ ਹੁੰਦੀ ਹੈ, ਨਸ਼ਾ। ਪੰਜਾਬ 'ਚ ਕੀ ਮਸ਼ਹੂਰ ਹੈ? ਨਸ਼ਾ। ਪਹਿਲੇ ਫੌਜ ਦੇ ਵਿੱਚ ਅਗਰ ਕਿਸੇ ਪੰਜਾਬੀ ਮੁੰਡੇ ਦਾ ਇੱਕ ਅੱਧਾ ਪੁਆਇੰਟ ਘੱਟ ਹੁੰਦਾ ਸੀ ਨਾ, ਵੇਟਿੰਗ ਤੇ ਹੁੰਦਾ ਸੀ, ਕਹਿੰਦੇ ਸੀ ਰੱਖ ਲਓ, ਪੰਜਾਬੀ ਹੈ। ਆਜ਼ਾਦੀ ਗਵਾਉਣ ਵਾਲੇ, ਬੀਇੰਗ ਅ ਲੇਡੀ ਸੁਣ ਕੇ ਲੱਗਦਾ ਹੈ ਕਿ ਅਸੀਂ ਜਦੋਂ ਵੀ ਆਜ਼ਾਦੀ ਦੇ ਸੂਰਮਿਆਂ ਦੀ ਗੱਲ ਕਰਦੇ ਹਾਂ, ਭਗਤ ਸਿੰਘ, ਕਰਤਾਰ ਸਿੰਘ ਸਰਾਭਾ, ਮਹਾਤਮਾ ਗਾਂਧੀ।